Amritpal Singh ਦੇ ਸੱਤ ਸਾਥੀਆਂ ਤੋਂ ਹਟੇਗਾ N S A, ਸਾਰਿਆਂ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਕੀਤਾ ਜਾਵੇਗਾ ਸ਼ਿਫਟ। ਅਜਨਾਲਾ ਥਾਣੇ ਤੇ ਹੋਏ ਅਟੈਕ ਮਾਮਲੇ ਦੇ ਵਿੱਚ ਪਾਈ ਜਾਵੇਗੀ ਗ੍ਰਿਫਤਾਰੀ। ਪੰਜਾਬ ਦੇ ਵਿੱਚ ਮੁੱਖ ਮੰਤਰੀ ਬਦਲਣ ਦੇ ਸਵਾਲ ਦੇ ਉੱਤੇ ਅਰਵਿੰਦ ਕੇਜਰੀਵਾਲ ਦਾ ਜਵਾਬ, ਕਿਹਾ ਪੂਰੇ ਪੰਜ ਸਾਲ ਸੀਐਮ ਬਣੇ ਰਹਿਣਗੇ bhagwant mann, ਕਿਹਾ ਰਾਜ ਨਹੀਂ ਸੇਵਾ ਕਰਦੇ ਰਹਾਂਗੇ। ਸਰਕਾਰ ਦੇ ਤਿੰਨ ਸਾਲ ਪੂਰੇ ਹੋਣ ਤੇ ਪੰਜਾਬ ਭਰ ਦੇ ਵਿੱਚ ਬੀਜੇਪੀ ਦਾ ਪ੍ਰਦਰਸ਼ਨ, ਨਾ ਵਿਕਾਸ ਨਾ ਇਨਸਾਫ ਦੇ ਨਾਅਰੇ ਹੇਠ ਘੇਰਿਆ ਸਰਕਾਰ ਨੂੰ। ਪੁੱਛਿਆ ਮਹਿਲਾਵਾਂ ਨੂੰ ਕਦੋਂ ਮਿਲਣਗੇ ਇੱਕ ਹਜ਼ਾਰ ਰੁਪਏ। ਐਸਕੇਐਮ ਦੇ ਵੱਲੋਂ ਬਜਟ ਸੈਸ਼ਨ ਦੌਰਾਨ ਘਿਰਾਓ ਦਾ ਐਲਾਨ, ਛੱਬੀ ਮਾਰਚ ਨੂੰ ਚੰਡੀਗੜ੍ਹ ਕੂਚ ਕਰਨਗੇ ਕਿਸਾਨ, ਪੰਜਾਬ ਸਰਕਾਰ ਦੇ ਬਜਟ ਸੈਸ਼ਨ ਦੌਰਾਨ ਕਰਨਗੇ ਪ੍ਰਦਰਸ਼ਨ। ਦੋ ਦਿਨਾਂ ਦੇ ਰਿਮਾਂਡ ਦੇ ਉੱਤੇ ਮਹਿਲਾ ਕਾਂਸਟੇਬਲ ਦਾ ਪਤੀ, ਚੰਡੀਗੜ੍ਹ ਪੰਚਕੂਲਾ ਬਾਰਡਰ ਦੇ ਉੱਤੇ ਕਾਰ ਦੇ ਵਿੱਚੋਂ ਮਿਲੀ ਸੀ ਮਹਿਲਾ ਦੀ ਲਾਸ਼। ਪੰਚਕੂਲਾ ਦੇ ਆਰਮੀ ਵੈਸਟਰਨ ਕਮਾਂਡ ਦੇ ਵਿੱਚ ਤੈਨਾਤ ਹੈ ਮੁਲਜ਼ਮ। ਹੋਲੇ ਮਹੱਲੇ ਤੋਂ ਵਾਪਸ ਆ ਰਹੀ ਸੰਗਤ ਦੇ ਨਾਲ ਵੱਡਾ ਹਾਦਸਾ, ਟਰੈਕਟਰ ਟਰਾਲੀ ਨੂੰ ਬੇਕਾਬੂ ਟਰਾਲੇ ਨੇ ਮਾਰੀ ਟੱਕਰ, ਦੋ ਦੀ ਮੌਤ, ਚਾਰ ਲੋਕ ਹੋਏ ਜ਼ਖਮੀ। ਪਾਕਿਸਤਾਨੀ ਫੌਜ ਦੇ ਉੱਤੇ ਫਿਦਾਇਨ ਹਮਲਾ, ਬਲੋਚ ਲਿਬਰੇਸ਼ਨ ਆਰਮੀ ਨੇ ਸੱਤ ਬੱਸਾਂ ਦੇ ਕਾਫਲੇ ਨੂੰ ਆਈਈਡੀ ਦੇ ਨਾਲ ਆਈਈਡੀ ਕਾਰ ਦੇ ਨਾਲ ਉਡਾਇਆ। ਬੀਐਲਏ ਦਾ ਦਾਅਵਾ, ਹਮਲੇ ਦੇ ਵਿੱਚ ਨੱਬੇ ਪਾਕਿਸਤਾਨੀ ਰੇਂਜਰਸ ਦੀ ਮੌਤ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਬੁਲੇਟਿਨ ਦਾ ਆਗਾਜ਼ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਗੱਲ ਅੰਮ੍ਰਿਤਪਾਲ ਦੀ। ਅੰਮ੍ਰਿਤਪਾਲ ਦੀ ਅੱਜ ਖੂਬ ਚਰਚਾ ਹੋ ਰਹੀ ਹੈ ਪੂਰਾ ਦਿਨ। ਉਸ ਦੀ ਵਜ੍ਹਾ ਇਹ ਕਿ ਅੰਮ੍ਰਿਤਪਾਲ ਦੇ ਸੱਤ ਸਾਥੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿਹੜੇ ਅੰਮ੍ਰਿਤਪਾਲ ਦੇ ਨਾਲ ਬੰਦ ਨੇ, ਉਹਨਾਂ ਨੂੰ ਪੰਜਾਬ ਸ਼ਿਫਟ ਕੀਤਾ ਜਾਏਗਾ। ਦੂਜਾ ਪੁਆਇੰਟ, ਸਿਰਫ ਪੰਜਾਬ ਸ਼ਿਫਟ ਨਹੀਂ ਹੋਣਾ ਬਲਕਿ ਐਨਐਸਏ ਵੀ ਉਹਨਾਂ ਦੇ ਉੱਤੋਂ ਹਟਾਇਆ ਜਾ ਰਿਹਾ ਹੈ। ਜਿਹੜੇ ਐਨਐਸਏ ਦੇ ਤਹਿਤ ਉਹਨਾਂ ਨੂੰ ਕਰੀਬ ਦੋ ਸਾਲ ਪਹਿਲਾਂ ਜੇਲ੍ਹ ਦੇ ਵਿੱਚ ਡਿਬਰੂਗੜ੍ਹ, ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਗਿਆ ਸੀ, ਹੁਣ ਉਹਨਾਂ ਨੂੰ ਵਾਪਸ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾ ਰਿਹਾ ਹੈ ਔਰ ਜਾਣਕਾਰੀ ਹੈ ਕਿ ਐਨਐਸਏ ਹਟ ਜਾਏਗਾ। ਹਾਂ, ਜਿਹੜਾ ਅਜਨਾਲਾ ਦੇ ਵਿੱਚ ਘਟਨਾਕ੍ਰਮ ਵਾਪਰਿਆ ਸੀ, ਅਜਨਾਲਾ ਥਾਣੇ ਵਾਲਾ, ਉਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਜ਼ਰੂਰ ਰਹੇਗੀ, ਗ੍ਰਿਫਤਾਰੀ ਉਸ ਮਾਮਲੇ ਦੇ ਵਿੱਚ ਪਾਈ ਜਾਵੇ। ਇਹਦਾ ਮਤਲਬ ਇਹ ਹੈ ਕਿ ਡਿਬਰੂਗੜ੍ਹ ਤੋਂ ਸ਼ਿਫਟ ਹੋ ਕੇ ਇੱਥੇ ਆਉਣਗੇ, ਪਰ ਇੱਥੇ ਆ ਕੇ ਫਿਲਹਾਲ ਆਜ਼ਾਦ ਨਹੀਂ ਨੇ, ਬਲਕਿ ਤੁਸੀਂ ਕਹਿ ਸਕਦੇ ਹੋ ਕਿ ਉਹਨਾਂ ਨੂੰ ਪੰਜਾਬ ਦੀ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾ ਰਿਹਾ ਹੈ। ਇਸ ਖਬਰ ਤੋਂ ਹੀ ਸ਼ੁਰੂਆਤ ਕਰਨ ਜਾ ਰਹੇ ਹਾਂ। amritpal singh ਦੇ ਸੱਤ ਸਾਥੀਆਂ ਤੋਂ ਹਟੇਗਾ ਐਨਐਸਏ, ਅੰਮ੍ਰਿਤਪਾਲ ਦੇ ਸਾਥੀਆਂ ਨੂੰ ਪੰਜਾਬ ਲੈ ਕੇ ਆਏਗੀ ਪੁਲਿਸ। ਕੱਲ ਤੋਂ ਸਾਰੇ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਲਿਆਂਦੇ ਜਾਣਗੇ। ਕਾਬਲੇ ਗੌਰ ਹੈ ਕਿ ਅੰਮ੍ਰਿਤਪਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਰਹੇਗਾ ਔਰ ਅੰਮ੍ਰਿਤਪਾਲ ਦੀ ਅਗਵਾਈ ਹੇਠ ਹਥਿਆਰਾਂ ਦੇ ਨਾਲ ਲੈਸ ਭੀੜ ਨੇ ਆਪਣੇ ਇੱਕ ਸਾਥੀ ਨੂੰ ਛੁਡਵਾਉਣ ਦੇ ਲਈ ਅਜਨਾਲਾ ਪੁਲਿਸ ਥਾਣੇ ਦੇ ਉੱਤੇ ਹਮਲਾ ਕੀਤਾ ਸੀ, ਜੋ ਇਲਜ਼ਾਮ ਨੇ। ਔਰ ਕਾਬਲੇ ਗੌਰ ਹੈ ਕਿ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਪਿਛਲੇ ਕਰੀਬ ਦੋ ਸਾਲ ਤੋਂ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਔਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਦਾ ਇੱਕ ਇਹ ਵੀ ਮਤਲਬ ਹੋ ਗਿਆ ਸਿੱਧਾ ਜਾ ਕਿ ਉਹ ਪੰਜਾਬ ਤੋਂ ਬਹੁਤ ਦੂਰ ਨੇ, ਸੈਂਕੜੇ ਕਿਲੋਮੀਟਰ ਦੂਰ ਨੇ ਪੰਜਾਬ ਤੋਂ, ਤਾਂ ਉੱਥੇ ਤੱਕ ਪਹੁੰਚ ਕਰਨੀ ਵੀ ਕਿਤੇ ਨਾ ਕਿਤੇ ਬਾ ਮੁਸ਼ਕਿਲ ਤੁਸੀਂ ਕਹਿ ਸਕਦੇ ਹੋ ਕਿ ਰਹੀ ਹੋਵੇਗੀ। ਤਾਂ ਕਾਬਲੇ ਗੌਰ ਹੈ, ਅੰਮ੍ਰਿਤਪਾਲ ਦੇ ਸੱਤ ਸਾਥੀਆਂ ਤੋਂ ਐਨਐਸਏ ਹਟਾਇਆ ਜਾ ਰਿਹਾ ਹੈ। ਅੰਮ੍ਰਿਤਪਾਲ ਦੇ ਉੱਤੇ ਐਨਐਸਏ ਲੱਗਿਆ ਰਹੇਗਾ। ਸਾਡੇ ਸੋਰਸਿਸ ਜੋ ਜਾਣਕਾਰੀ ਦੇ ਰਹੇ ਨੇ, ਸਾਡੇ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ amritpal singh, ਉਹਨਾਂ ਦੇ ਚਾਚਾ ਤੇ ਤੀਜਾ ਨਾਮ ਹੈ ਪਪਲਪ੍ਰੀਤ ਸਿੰਘ ਦਾ, ਤੇ ਤਿੰਨੇ ਨਾਮ ਜਿਹੜੇ ਹੈਗੇ ਨੇ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰਹਿਣਗੇ। ਬਾਕੀ ਜਿਹੜੇ ਸੱਤ ਅੰਮ੍ਰਿਤਪਾਲ ਦੇ ਸਾਥੀ ਨੇ ਉਹਨਾਂ ਨੂੰ ਪੰਜਾਬ ਦੇ ਵਿੱਚ ਸ਼ਿਫਟ ਕੀਤਾ ਜਾ ਰਿਹਾ ਹੈ। ਕਾਬਲੇ ਗੌਰ ਇਹ ਵੀ ਹੈ ਕਿ ਇਹਨਾਂ ਸੱਤ ਦੇ ਵਿੱਚ ਜਿਹੜਾ ਨਾਮ ਹੈ ਉਹਨਾਂ ਦੇ ਵਿੱਚ ਕਲਸੀ ਵੀ ਹੈ, ਪ੍ਰਧਾਨ ਮੰਤਰੀ ਬਾਜੇਕੇ ਵੀ ਹੈ, ਜਿਹੜੇ ਹੋਰ ਸਾਥੀ ਨੇ ਉਹ ਵੀ ਉਸ ਸੱਤ ਮੁਲਜ਼ਮਾਂ ਦੀ ਲਿਸਟ ਦੇ ਵਿੱਚ ਹੈਗੇ ਨੇ, ਸਾਥੀਆਂ ਦੀ ਲਿਸਟ ਦੇ ਵਿੱਚ ਹੈਗੇ ਨੇ ਜਿਨ੍ਹਾਂ ਨੂੰ ਪੰਜਾਬ ਸ਼ਿਫਟ ਕੀਤਾ ਜਾਏ।
ये लॉ एंड ऑर्डर की स्थिति है, कानूनी कार्रवाई कानून अपने मुताबिक काम। ये लॉ एंड ऑर्डर की स्थिति है, कानूनी कार्रवाई कानून अपने मुताबिक काम। ये लॉ एंड ऑर्डर की स्थिति है, कानूनी कार्रवाई कानून अपने मुताबिक काम। ये लॉ एंड ऑर्डर की स्थिति है, कानूनी कार्रवाई कानून अपने मुताबिक काम।
ਰਾਜਨੀਤਿਕ ਤੌਰ ਤੇ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਜਿੱਤਣ ਲਈ ਤੇ ਇਹਨਾਂ ਨੇ ਇਹ ਸਾਰਾ ਆਪਦੀ ਸਰਕਾਰ ਬਚਾਉਣ ਦੇ ਲਈ ਉਹਨਾਂ ਨੇ ਇਹ ਐਨ ਐਸ ਏ ਲਾਈ ਸੀ। ਇਹਦੇ ਵਿੱਚ ਝੂਠ ਤੂਫਾਨ ਜਿਹੜਾ ਸੀ ਉਹ ਵਰਤ ਕੇ ਦੋਸ਼ ਲਾਏ ਸੀ, ਉਹ ਸਾਰੇ ਦੋਸ਼ ਝੂਠੇ ਸੀ, ਕਿਉਂਕਿ bhai amritpal singh ਕਹਿ ਚੁੱਕੇ ਸੀ ਕਿ ਸਾਡਾ ਹਿੰਸਾ ਦੇ ਵਿੱਚ ਕੋਈ ਵਿਸ਼ਵਾਸ ਨਹੀਂ। ਉਹਨਾਂ ਦੇ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਨੂੰ ਰੋਕਣ ਲਈ ਇਹਨਾਂ ਨੇ ਐਨ ਐਸ ਏ ਲਾਤੀ ਸੀ ਤੇ ਹੁਣ ਇਹਨਾਂ ਕੋਲੇ ਹੋਰ ਕੋਈ ਚਾਰਾ ਨਹੀਂ ਸੀ। ਦੋ ਸਾਲ ਪੂਰੇ ਹੋ ਚੁੱਕੇ ਸੀ ਤੇ ਜਿਹੜਾ ਹੈ ਨੈਸ਼ਨਲ ਸਿਕਿਉਰਿਟੀ ਐਕਟ ਉੱਨੀ ਸੌ ਅੱਸੀ ਬਣਿਆ ਹੋਇਆ, ਜਿਹਦੇ ਵਿੱਚ ਬਾਅਦ 'ਚ ਤਰਮੀਮ ਕੀਤੀ ਗਈ ਹੈ, ਉਸ ਦੇ ਵਿੱਚ ਦੋ ਸਾਲ ਤੋਂ ਬਾਅਦ ਇਹ ਵਧਾਈ ਨਹੀਂ ਜਾ ਸਕਦੀ। ਇਸ ਲਈ ਮਜਬੂਰੀ ਬਸ ਉਹਨਾਂ ਨੂੰ ਇਹ ਜਿਹੜੀ ਐਨ ਐਸ ਏ ਹੈ ਉਹ ਹਟਾਉਣੀ ਪਈ।
ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਹੈ। ਐਸਕੇਐਮ ਦੇ ਵੱਲੋਂ ਬਜਟ ਸੈਸ਼ਨ ਦੌਰਾਨ ਚੰਡੀਗੜ੍ਹ ਕੂਚ ਦਾ ਐਲਾਨ ਕੀਤਾ ਗਿਆ ਹੈ। ਜਿਹੜਾ ਪੰਜਾਬ ਦਾ ਬਜਟ ਸੈਸ਼ਨ ਆਉਣ ਜਾ ਰਿਹਾ ਅਗਲੇ ਹਫ਼ਤੇ ਤੋਂ ਔਰ ਉਸ ਤੋਂ ਪਹਿਲਾਂ ਇੱਕੀ ਤਰੀਕ ਤੋਂ, ਔਰ ਉਸ ਤੋਂ ਪਹਿਲਾਂ ਐਸਕੇਐਮ ਦੇ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ। Samyukt Kisan Morhca ਦੇ ਵੱਲੋਂ ਬਜਟ ਸੈਸ਼ਨ ਦੌਰਾਨ ਚੰਡੀਗੜ੍ਹ ਦਾ ਕੂਚ ਤੇ ਛੱਬੀ ਮਾਰਚ ਨੂੰ ਵਿਧਾਨ ਸਭਾ ਦਾ ਘਿਰਾਓ ਦਾ ਐਲਾਨ ਕੀਤਾ ਗਿਆ। ਛੱਬੀ ਮਾਰਚ ਨੂੰ ਵਿਧਾਨ ਸਭਾ ਵਾਲੇ ਪਾਸੇ ਕੂਚ ਕਰਨਗੇ ਐਸਕੇਐਮ ਦੇ ਆਗੂ, ਪੰਜਾਬ ਸਰਕਾਰ ਦੇ ਬਜਟ ਸੈਸ਼ਨ ਦੌਰਾਨ ਪ੍ਰਦਰਸ਼ਨ ਕਰਾਂਗੇ। ਉਹਨਾਂ ਨੇ ਇਹ ਵੀ ਬਿਆਨ ਦਿੱਤਾ ਤੇ ਕਿਹਾ ਸੈਕਟਰ ਚੌਂਤੀ ਦੇ ਵਿੱਚ ਸਾਨੂੰ ਧਰਨਾ ਦੇਣ ਦੀ ਇਜਾਜ਼ਤ ਦਿੱਤੀ ਜਾਵੇ। ਸੈਸ਼ਨ ਦੇ ਵਿੱਚ ਕਿਸਾਨ ਪੱਖੀ ਗੱਲ ਕਰੇ ਸਰਕਾਰ। ਚੰਡੀਗੜ੍ਹ ਦੇ ਵਿੱਚ Samyukt Kisan Morhca ਦੀ ਇੱਕ ਮੀਟਿੰਗ ਹੋਈ ਸੀ। ਕਾਬਲੇ ਗੌਰ ਹੈ ਕਿ ਇਸ ਤੋਂ ਪਹਿਲਾਂ ਪੰਜ ਮਾਰਚ ਨੂੰ ਕਿਸਾਨਾਂ ਦੇ ਵੱਲੋਂ ਚੰਡੀਗੜ੍ਹ ਕੂਚ ਦਾ ਐਲਾਨ ਕੀਤਾ ਗਿਆ ਸੀ, ਪਰ ਉਸ ਤੋਂ ਪਹਿਲਾਂ ਹੀ ਜਿਹੜੀ ਮੀਟਿੰਗ ਆ ਉਹ ਬੇਸਿੱਟਾ ਰਹੀ ਤਿੰਨ ਤਰੀਕ ਨੂੰ, ਔਰ ਫਿਰ ਚੰਡੀਗੜ੍ਹ ਕੂਚ ਕਿਤੇ ਨਾ ਕਿਤੇ ਕਾਮਯਾਬ ਨਹੀਂ ਹੋ ਸਕਿਆ ਸੀ ਜਿਸ ਤਰੀਕੇ ਨਾਲ ਪੁਲਿਸ ਐਕਸ਼ਨ ਦੇ ਵਿੱਚ ਨਜ਼ਰ ਆਈ ਸੀ। ਤਾਂ ਇਸ ਵਾਰ ਇੱਕ ਵਾਰ ਫਿਰ ਤੋਂ ਕਿਸਾਨਾਂ ਦੇ ਵੱਲੋਂ ਚੰਡੀਗੜ੍ਹ ਕੂਚ ਦਾ ਐਲਾਨ ਕੀਤਾ ਗਿਆ ਔਰ ਐਸਕੇਐਮ ਦੇ ਵੱਲੋਂ ਸਾਫ਼ ਕਿਹਾ ਗਿਆ ਕਿ ਅਸੀਂ ਵਿਧਾਨ ਸਭਾ ਵਾਲੇ ਪਾਸੇ ਕੂਚ ਕਰਾਂਗੇ। ਦੇਖੋ, ਪਹਿਲਾਂ ਦੋ ਟਾਸਕ ਨੇ, ਚੰਡੀਗੜ੍ਹ ਵਾਲੇ ਪਾਸੇ ਕੂਚ ਕਰਕੇ ਸੈਕਟਰ ਚੌਂਤੀ ਤੱਕ ਪਹੁੰਚਣਾ ਤੇ ਉਸ ਤੋਂ ਬਾਅਦ ਅੱਗੇ ਜਾਣਾ, ਅੱਗੇ ਮਤਲਬ ਵਿਧਾਨ ਸਭਾ। ਤਾਂ ਚੰਡੀਗੜ੍ਹ ਦੇ ਵਿੱਚ ਜਿਵੇਂ ਐਂਟਰੀ ਹੁੰਦੀ ਹੈ, ਆਮ ਤੌਰ ਤੇ ਬਾਰਡਰਾਂ ਦੇ ਉੱਤੇ ਹੀ ਚੰਡੀਗੜ੍ਹ ਪੁਲਿਸ ਰੋਕ ਲੈਂਦੀ ਹੈ, ਤਾਂ ਫਿਰ ਉਸ ਤੋਂ ਅੱਗੇ ਜਾਣਾ ਮੁਸ਼ਕਿਲ ਹੋਏਗਾ। ਤਾਂ ਕਿਸ ਤਰੀਕੇ ਨਾਲ ਚੰਡੀਗੜ੍ਹ ਪੁਲਿਸ ਤੇ ਪੰਜਾਬ ਪੁਲਿਸ ਇਸ ਪ੍ਰਦਰਸ਼ਨ ਨੂੰ ਲੈ ਕੇ ਅੱਗੇ ਐਕਸ਼ਨ 'ਚ ਨਜ਼ਰ ਆਏਗੀ, ਉਹ ਦੇਖਣਾ ਹੋਏਗਾ।
ਦੇਖੋ, ਛੱਬੀ ਮਾਰਚ ਨੂੰ ਬਜਟ ਸੈਸ਼ਨ ਦੇ ਵਿੱਚ ਬਜਟ ਪੇਸ਼ ਕਰਨਾ, ਉਸ ਦਿਨ ਅਸੀਂ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਨੇ ਇਕੱਠੇ ਹੋ ਕੇ ਐਸਕੇਐਮ ਨਾਲ ਜਿਹੜੀਆਂ ਜੁੜੀਆਂ ਹੋਈਆਂ ਨੇ, ਛੱਬੀ ਮਾਰਚ ਨੂੰ ਚੰਡੀਗੜ੍ਹ ਆਉਣ ਦਾ ਫੈਸਲਾ ਕੀਤਾ। ਅਸੀਂ ਵਿਧਾਨ ਸਭਾ ਵੱਲ ਮਾਰਚ ਦਾ ਫੈਸਲਾ ਕੀਤਾ ਤੇ ਅਸੀਂ ਦੁਸਹਿਰਾ ਗਰਾਊਂਡ ਦੇ ਵਿੱਚ ਚੌਂਤੀ ਸੈਕਟਰ ਦੇ ਵਿੱਚ ਜਗ੍ਹਾ ਮੰਗੀ। ਉਹ ਸਰਕਾਰ ਇਹਦੇ ਤੇ ਕੀ ਉਹਨਾਂ ਦਾ ਰਵੱਈਆ ਆਉਂਦਾ ਉਹ ਦੇਖਣਾ ਅਸੀਂ ਕੀ ਕਰਨਾ ਹੁੰਦਾ।
ਕਿਉਂਕਿ ਪਹਿਲਾਂ ਵੀ ਤੁਸੀਂ ਡੀਸੀ ਨੂੰ ਲੈਟਰ ਦਿੱਤਾ ਸੀਗਾ, ਪਰਮਿਸ਼ਨ ਲਿੱਤੀ ਲਈ, ਤੁਹਾਨੂੰ ਪਰਮਿਸ਼ਨ ਨਹੀਂ ਮਿਲੀ ਗਈ ਸੀ। ਤੁਹਾਨੂੰ ਲੱਗਦਾ ਹੈ ਕਿ ਇਸ ਵਾਰ ਇੱਕ ਦਿਨ ਵਾਸਤੇ ਤੁਸੀਂ?
ਦੇਖੋ, ਇਹ ਸਰਕਾਰਾਂ ਦੇ ਕੰਮ ਨਹੀਂ ਹੈ ਸਾਡਾ ਮੰਗਣਾ, ਪਰਮਿਸ਼ਨ ਮੰਗਣਾ, ਸਾਡਾ ਕੋਈ ਮੰਗ ਦੀ ਮੰਗ ਕਰਨਾ ਵੀ ਸਾਡੀ ਆਹ ਮੰਗ ਪੂਰੀ ਕਰੋ, ਇਹ ਸਾਡਾ ਕੰਮ ਹੈ। ਅੱਗੇ ਸਰਕਾਰ ਨੇ ਦੇਣੀ ਹੈ ਕਿ ਨਹੀਂ ਦੇਣੀ, ਪਰਮਿਸ਼ਨ ਦੇਣੀ ਹੈ ਕਿ ਨਹੀਂ ਦੇਣੀ, ਮੰਗ ਮੰਨਣੀ ਹੈ ਕਿ ਨਹੀਂ ਮੰਨਣੀ, ਹੁਣ ਅਸੀਂ ਕਿਸੇ ਦਾ ਕੀ ਕਰ ਸਕਦੇ ਹਾਂ? ਹੁਣ ਪਹਿਲੀ ਮੀਟਿੰਗ ਦੇ ਵਿੱਚ bhagwant mann ਸਾਹਿਬ ਅੱਧੀਆਂ ਮੰਗਾਂ ਕਰਕੇ ਉੱਠ ਕੇ ਚਲੇ ਗਏ ਸੀ, ਅਸੀਂ ਅਸੀਂ ਉਹਨਾਂ ਦਾ ਕੀ ਕਰ ਲਿਆ? ਤੇ ਦੂਜੇ ਦਿਨ ਉਹਨਾਂ ਨੇ ਛਾਪੇਮਾਰੀ ਕਰਕੇ ਸਾਨੂੰ ਗ੍ਰਿਫਤਾਰ ਕਰਕੇ ਸਾਨੂੰ ਜੇਲ੍ਹਾਂ 'ਚ ਡੱਕਤਾ, ਰਸਤਿਆਂ ਦੇ ਵਿੱਚ ਪੁਲਿਸ ਲਾਤੀ। ਸਰਕਾਰਾਂ ਦੇ ਕੰਮ ਆਪਦੇ ਹੁੰਦੇ ਨੇ ਜੀ, ਸਾਡੇ ਆਪਦੇ ਕੰਮ ਨੇ। ਸਰਕਾਰ ਨੇ ਕੀ ਕਰਨਾ ਉਹਨਾਂ ਨੇ ਫੈਸਲਾ ਕਰਨਾ, ਅਸੀਂ ਕੀ ਕਰਨਾ ਆਪਦੇ ਮੁਤਾਬਕ।
ਪਿਛਲੇ ਦਿਨ ਜਿਹੜੀ ਵੀ ਚੀਜ਼ਾਂ ਹੋਈ, ਜਿੱਦਾਂ ਤੁਸੀਂ ਕਿਹਾ ਡਿਟੇਨ ਕਰ ਲਿਆ, ਗ੍ਰਿਫਤਾਰੀਆਂ ਹੋ ਗਈ, ਫਿਰ ਤੁਸੀਂ ਧਰਨੇ ਪ੍ਰਦਰਸ਼ਨ ਵੀ ਕੀਤੇ, ਅੱਜ ਤੁਸੀਂ ਖੁੱਲ੍ਹਾ ਸੱਦਾ ਵੀ ਦਿੱਤਾ ਗਿਆ ਸੀ ਮੁੱਖ ਮੰਤਰੀ ਸਾਹਿਬ ਨੂੰ, ਤੁਸੀਂ ਇੱਕ ਚੇਅਰ ਵੀ ਲਾਈ ਸੀ।
ਦੇਖੋ, ਅਸੀਂ ਤਾਂ ਉਹਨਾਂ ਨੂੰ ਖੁੱਲ੍ਹਾ ਸੱਦਾ ਤਾਂ ਇਸ ਕਰਕੇ ਦਿੱਤਾ ਸੀ, ਉਹ ਲੋਕਾਂ ਦੇ ਕੋਲੇ ਜਾ ਕੇ ਝੂਠ ਮਾਰਦੇ ਆ ਵੀ ਆ ਜਿਹੜਾ ਮੈਨੂੰ ਮੰਗ ਪੱਤਰ ਦਿੱਤਾ ਇਹ ਤਾਂ ਕੇਂਦਰ ਦਾ, ਇਹ ਮੰਗਾਂ ਤਾਂ ਭਲਾ ਕੇਂਦਰ ਨਾਲ ਸੰਬੰਧਿਤ ਨੇ। ਪਹਿਲਾਂ ਮੈਨੂੰ ਦੱਸੋ ਵੀ ਦੋ ਘੰਟੇ ਮੁੱਖ ਮੰਤਰੀ ਸਾਹਿਬ ਕਿਹੜੀਆਂ ਗੱਲਾਂ ਤੇ ਸਾਡੇ ਨਾਲ ਚਰਚਾ ਕਰਦਾ ਰਿਹਾ? ਅੱਠ ਮੰਗਾਂ ਤੇ ਸੀਰੀਅਲ ਵਾਈਜ਼ ਚਰਚਾ ਹੋਈ ਹੈ, ਖੇਤੀ ਨੀਤੀ ਤੇ ਚਰਚਾ ਹੋਈ ਹੈ, ਤੇ ਜਿਹੜੀ ਮਤਲਬ ਖੇਤੀ ਨੀਤੀ ਉਹਨਾਂ ਨੇ ਬਣਾਈ ਹੈ, ਕਰਜ਼ੇ ਦੀ ਵਨ ਟਾਈਮ ਸੈਟਲਮੈਂਟ ਤੇ ਚਰਚਾ ਹੋਈ ਹੈ, ਪੰਜ ਫਸਲਾਂ ਦੇ ਐਮਐਸਪੀ ਦੀ ਗੱਲ ਹੋਈ ਹੈ। ਮੈਨੂੰ ਦੱਸ ਦਿਓ ਵੀ ਕਿਹੜੀ ਮੰਗ ਉਹਦੇ ਨਾਲ ਕੇਂਦਰ ਨਾਲ ਸੰਬੰਧ ਸੀ? ਉਹਦੇ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਕਾਲ ਦਿੱਤੀ ਸੀ ਖੁੱਲ੍ਹੀ ਡਿਬੇਟ ਵਾਸਤੇ, ਤੁਹਾਡੇ ਜਰੀਏ ਕਿਹਾ ਸੀ ਵੀ ਤੁਸੀਂ ਆਓ ਸਾਡੇ ਨਾਲ ਬੈਠੋ, ਖੁੱਲ੍ਹੀ ਡਿਬੇਟ ਸਾਡੇ ਨਾਲ ਕਰੋ, ਆਹ ਸਾਡਾ ਮੰਗ ਪੱਤਰ ਹੈ, ਦੱਸ ਦਿਓ ਇਹਦੇ ਕਿਹੜੀ ਮੰਗ ਹੈਗੀ ਹੈ ਜਿਹੜੀ ਕੇਂਦਰ ਨਾਲ ਸੰਬੰਧਿਤ ਹੈ। ਉਹ ਨਹੀਂ ਆਏ।
ਲੇਕਿਨ ਜ਼ਰੂਰ ਇਹ ਜ਼ਰੂਰ ਕਹਿ ਰਹੀ ਸਰਕਾਰ ਕਿ ਲੋਕਾਂ ਨੂੰ ਪਰੇਸ਼ਾਨੀ ਹੁੰਦੀ, ਸੜਕਾਂ ਰੋਕੀ ਜਾਂਦੀ ਹੈ, ਟ੍ਰੇਨਸ ਜਿਹੜੀ ਹੈਗੀ ਹੈ ਰੋਕੀ ਜਾਂਦੀ ਹੈ, ਲੋਕੀ ਖੱਜਲ ਲੋਕੀ ਜਿਹੜੀ ਖੱਜਲ ਖੁਆਰ ਹੋ।
ਬਿਲਕੁਲ ਅਸੀਂ ਸਹਿਮਤ ਹਾਂ ਜੀ, ਅਸੀਂ ਲੋਕਾਂ ਨੂੰ ਖੱਜਲ ਖੁਆਰ ਨਹੀਂ ਕਰਨਾ ਚਾਹੁੰਦੇ, ਕਿਉਂਕਿ ਸਾਡਾ ਸਾਡੇ ਲੋਕ ਨੇ, ਲੋਕ ਅਸੀਂ ਹੀ ਆ ਜੀ। ਅਸੀਂ ਜਿਹੜੇ ਗਰੀਬ ਲੋਕ ਹਾਂ, ਅਸੀਂ ਇਹ ਕਿਸਾਨੀ ਦੇ ਮਜ਼ਦੂਰੀ ਨਾਲ ਜੁੜੇ ਹੋਏ ਹਾਂ, ਅਸੀਂ ਇਹ ਲੋਕ ਹਾਂ। ਜੇ ਖੱਜਲ ਖੁਆਰ ਹੁੰਦੇ ਨੇ, ਖਾਸ ਕਰਕੇ ਸਾਡੇ ਲੋਕ ਹੁੰਦੇ ਨੇ, ਸਾਡਾ ਕੋਈ ਇਹ ਮਨਸ਼ਾ ਨਹੀਂ ਵੀ ਅਸੀਂ ਲੋਕਾਂ ਨੂੰ ਖੱਜਲ ਖੁਆਰ ਕਹੀਏ। ਅਸੀਂ ਤਾਂ ਆਪਣੀਆਂ ਮੰਗਾਂ ਦੀ ਖਾਤਰ, ਪ੍ਰਦਰਸ਼ਨ ਕਰਨ ਦੀ ਖਾਤਰ ਆਉਂਦੇ ਹਾਂ।
ਹੁਣ ਅੱਗੇ ਵਧਦੇ ਹਾਂ ਤੇ ਰੁਖ ਕਰਾਂਗੇ, ਚੀਮਾ ਇਸ ਸਮੇਂ ਮੀਡੀਆ ਦੇ ਮੁਖਾਤਿਬ ਹੋ ਰਹੇ ਨੇ।
ਉਹ ਆ ਗਿਆ ਜਦੋਂ ਪੰਜਾਬ 'ਚ ਨਾ ਕੋਈ ਨਸ਼ਾ ਤਸਕਰ ਰਹੂਗਾ, ਨਾ ਕੋਈ ਨਸ਼ਾ ਕਰਨ ਵਾਲਾ ਵਿਅਕਤੀ ਜਿਹੜਾ ਉਹ ਬਚੂਗਾ।
ਪੱਚੀ ਫਰਵਰੀ ਨੂੰ ਮੁਹਿੰਮ ਸ਼ੁਰੂ ਹੋਈ, ਪੱਚੀ ਫਰਵਰੀ ਤੋਂ ਲੈ ਕੇ ਲਗਾਤਾਰ ਇਹ ਮੁਹਿੰਮ ਜਿਹੜੀ ਆ ਪੰਜਾਬ ਜਾਰੀ ਆ। ਮੇਰੀ ਅਗਵਾਈ 'ਚ ਕਮੇਟੀ ਬਣੀ, ਪੰਜ ਮੈਂਬਰੀ ਕਮੇਟੀ ਬਣੀ, ਜਿਹਦੇ ਵਿੱਚ ਮੇਰੇ ਨਾਲ ਕੁਝ ਮੇਰੇ ਕੈਬਨਿਟ ਦੇ ਕਲੀਗ ਸਾਥੀ ਲਾਏ ਗਏ ਔਰ ਅਸੀਂ ਲਗਭਗ ਸਾਰਿਆਂ ਨੇ ਜਿਹੜੇ ਜ਼ਿਲ੍ਹੇ ਉਹਨਾਂ ਨੂੰ ਅਲਾਟ ਕੀਤੇ ਗਏ ਸੀ, ਉਹ ਲਗਭਗ ਅਸੀਂ ਮੁਕੰਮਲ ਕਰ ਲਏ। ਪੰਜਾਬ ਦੇ ਅੰਦਰ ਜਿਹੜੇ ਸਪੌਟ ਸੀ ਆਇਡੈਂਟੀਫਾਈ ਕੀਤੇ ਗਏ, ਉਹ ਥਾਵਾਂ ਆਇਡੈਂਟੀਫਾਈ ਕੀਤੀਆਂ ਗਈਆਂ ਕਿ ਕਿੱਥੇ ਕਿੱਥੇ ਨਸ਼ੇ ਦੀ ਅਵੇਲੇਬਿਲਟੀ ਜਿਹੜੀ ਉਹ ਜ਼ਿਆਦਾ ਗਈ, ਉਹਨਾਂ ਨੂੰ ਤੋੜਨ ਦਾ ਯਤਨ ਕੀਤਾ ਗਿਆ। ਲਗਾਤਾਰ ਕਾਸੋ ਆਪਰੇਸ਼ਨ ਚੱਲੇ, ਲਗਾਤਾਰ ਬਹੁਤ ਸਾਰੇ ਲੋਕ ਜਿਹੜੇ ਨੇਗੇ ਉਹ ਜੇਲ੍ਹਾਂ 'ਚ ਵੀ ਅਸੀਂ ਡੱਕੇ ਔਰ ਬਹੁਤ ਸਾਰੇ ਜਿਹੜੇ ਨਸ਼ਾ ਕਰਨ ਦੇ ਆਦੀ ਸੀਗੇ ਉਹਨਾਂ ਨੂੰ ਅਸੀਂ ਇਲਾਜ ਦੇ ਲਈ ਹਸਪਤਾਲਾਂ ਦੇ ਅੰਦਰ ਵੀ ਭਰਤੀ ਕਰਾਇਆ। ਪਰ ਲੇਕਿਨ ਅੱਜ ਮੈਂ ਸਮਝਦਾ ਉਹ ਲੜਾਈ ਜਿਹੜੀ ਆ ਬਿਲਕੁਲ ਐਂਡ ਤੇ ਪਹੁੰਚ ਚੁੱਕੀ ਆ। ਅੱਜ ਹੀ ਮੈਂ ਦੇਖ ਰਿਹਾ ਸੀ ਜਦੋਂ, ਕਿਉਂਕਿ ਮੈਂ ਪਠਾਨਕੋਟ ਡਿਸਟ੍ਰਿਕਟ ਚੈੱਕ ਕਰਕੇ ਆਇਆ, ਮੈਂ ਜਦੋਂ ਪਠਾਨਕੋਟ ਗਿਆ ਸੀਗਾ ਉਸ ਸਮੇਂ ਜਿਹੜਾ ਪਠਾਨਕੋਟ ਦਾ ਹਿੱਸਾ ਹਿਮਾਚਲ ਪ੍ਰਦੇਸ਼ ਨਾਲ ਲੱਗਦਾ ਸੀਗਾ, ਸਾਡਾ ਗੁਆਂਢੀ ਸੂਬਾ ਜਿੱਥੇ ਕਾਂਗਰਸ ਪਾਰਟੀ ਦੀ ਸਰਕਾਰ ਆ, ਉੱਥੇ ਲੱਗਦਾ ਸੀਗਾ। ਤਾਂ ਮੈਨੂੰ ਐਸਐਸਪੀ ਪਠਾਨਕੋਟ ਨੇ ਦੱਸਿਆ, ਡੀਆਈਜੀ ਪਠਾਨਕੋਟ ਰੇਂਜ ਨੇ ਦੱਸਿਆ ਕਿ ਕੁਝ ਥਾਵਾਂ ਹਿਮਾਚਲ ਪ੍ਰਦੇਸ਼ ਦੀਆਂ ਨੇ ਜਿੱਥੋਂ ਨਸ਼ਾ ਜਿਹੜਾ ਉਹ ਪੰਜਾਬ ਵੱਲ ਡਰਾਈਵ ਕਰਦਾਗਾ, ਪੰਜਾਬ ਵੱਲ ਆਉਂਦਾਗਾ। ਤਾਂ ਮੈਂ ਉਹਨਾਂ ਅਫਸਰਾਂ ਨੂੰ ਉਸੇ ਸਮੇਂ ਹਦਾਇਤ ਜਾਰੀ ਕੀਤੀ ਸੀ ਕਿ ਤੁਰੰਤ ਹਿਮਾਚਲ ਪ੍ਰਦੇਸ਼ ਸਰਕਾਰ ਦੇ ਨਾਲ, ਉੱਥੋਂ ਦੇ ਡੀਜੀਪੀ ਸਾਹਿਬਾਨ ਦੇ ਨਾਲ, ਉੱਥੋਂ ਦੇ ਪੁਲਿਸ ਪ੍ਰਸ਼ਾਸਨ ਦੇ ਨਾਲ ਰਾਬਤਾ ਕਾਇਮ ਕਰਕੇ ਉਹ ਜਿਹੜੇ ਇਲਾਕੇ ਨੇਗੇ ਉਹਨਾਂ ਤੇ ਸਖਤ ਹਮਲਾ ਕੀਤਾ ਜਾਵੇ, ਸਖਤ ਵਾਰ ਕੀਤਾ ਜਾਵੇ, ਤਾਂ ਕਿ ਉਹ ਜਿਹੜੇ ਇਲਾਕੇ ਨੇਗੇ ਉਹਨਾਂ ਨੂੰ ਵੀ ਤਹਿਸ ਨਹਿਸ ਕੀਤਾ ਜਾਵੇ। ਮੈਨੂੰ ਪਤਾ ਲੱਗਿਆ ਕਿ ਕਈ ਜਗ੍ਹਾ ਦੇ ਉੱਤੇ ਜਿਹੜੇ ਹਿਮਾਚਲ ਵੱਲ ਪਿੰਡ ਨੇਗੇ ਉਹਨਾਂ ਦੇ ਅੰਦਰ ਪੰਜਾਬ ਪੁਲਿਸ ਤੇ ਹਿਮਾਚਲ ਪੁਲਿਸ ਨੇ ਜਿਹੜਾ ਸਾਂਝੇ ਆਪਰੇਸ਼ਨ ਵੀ ਕੀਤੇ ਨੇਗੇ ਔਰ ਉਹਨਾਂ ਆਪਰੇਸ਼ਨਾਂ ਨੂੰ ਸਫਲਤਾ ਜਿਹੜੀ ਆ ਵੱਡੇ ਪੱਧਰ ਤੇ ਮਿਲੀ ਆ। ਸੋ ਮੇਰਾ ਕਹਿਣ ਦਾ ਭਾਵ ਅਸੀਂ ਆਪਦੀ ਇਨਫੋਰਮੇਸ਼ਨ ਜਿਹੜੀ ਆ ਉਹ ਗੁਆਂਢੀ ਸੂਬਿਆਂ ਨਾਲ ਵੀ ਸਾਂਝੀ ਕਰ ਰਹੇ ਹਾਂ ਕਿ ਜਿਹੜਾ ਨਸ਼ਾ ਉਹਨਾਂ ਦੇ ਸਟੇਟਾਂ ਚੋਂ ਆਉਂਦਾਗਾ ਉਹਨੂੰ ਉੱਥੇ ਹੀ ਤੋੜਿਆ ਜਾਵੇ, ਉੱਥੇ ਹੀ ਉਹਦਾ ਲੱਕ ਤੋੜਿਆ ਜਾਵੇ, ਉੱਥੇ ਹੀ ਉਹਨੂੰ ਖਤਮ ਕੀਤਾ ਜਾਵੇ। ਕਿਉਂਕਿ ਪੰਜਾਬ ਨੂੰ ਤਾਂ ਮੈਂ ਸਮਝਦਾ ਕਈ ਵਾਰ ਹਿਮਾਚਲ ਵੀ ਬਦਨਾਮ ਕਰਦਾਗਾ, ਕਈ ਵਾਰ ਦੂਜੇ ਸੂਬੇ ਵੀ ਬਦਨਾਮ ਕਰਦੇ ਨੇ, ਪਰ ਲੇਕਿਨ ਅਸਲੀਅਤ ਇਹ ਆ।
ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਸੂਬੇ ਦੇ ਖਜ਼ਾਨਾ ਮੰਤਰੀ Harpal Cheema ਮੀਡੀਆ ਦੇ ਮੁਖਾਤਿਬ ਹੋ ਰਹੇ ਨੇ। ਤਿੰਨ ਸਾਲ ਪੂਰੇ ਹੋਏ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਨੂੰ ਤੇ ਇਸ ਵਿਚਾਲੇ ਆਪਣੀਆਂ ਪ੍ਰਾਪਤੀਆਂ ਔਰ ਦੂਜੇ ਪਾਸੇ ਚੈਲੰਜਸ ਦਾ ਜ਼ਿਕਰ ਸਰਕਾਰ ਕਰ ਰਹੀ ਹੈ। ਹਾਲਾਂਕਿ ਵਿਰੋਧੀ ਸਵਾਲ ਚੁੱਕ ਰਹੇ ਨੇ।
ਤੋਂ ਲੈ ਕੇ ਕਿੰਨੇ ਕੇਸ ਰਜਿਸਟਰ ਹੋਏ ਨੇਗੇ, ਤਾਂ ਲਗਭਗ ਪੰਦਰਾਂ ਸੌ ਬਹੱਤਰ ਕੇਸ ਜਿਹੜੇ ਨੇਗੇ, ਪੰਦਰਾਂ ਸੌ ਬਹੱਤਰ ਐਫ ਆਈ ਆਰਾਂ ਜਿਹੜੀਆਂ ਨੇਗੀਆਂ, ਪੰਦਰਾਂ ਸੌ ਬਹੱਤਰ ਮੁਕੱਦਮੇ ਜਿਹੜੇ ਨੇਗੇ, ਉਹ N D P S act ਦੇ, ਜਿਹੜੀ ਨਸ਼ਿਆਂ ਨਾਲ ਸੰਬੰਧਿਤ ਐਕਟ ਦੇ ਜਿਹੜੇ ਨੇ, ਉਹ ਪੰਜਾਬ 'ਚ ਦਰਜ ਹੋਏ ਨੇਗੇ। ਔਰ ਲਗਭਗ ਤੇਈ ਸੌ ਚੌਂਹਠ ਤੇਈ ਸੌ ਚੌਂਹਠ ਵਿਅਕਤੀਆਂ ਨੂੰ ਵੱਖ-ਵੱਖ ਧਾਰਾਵਾਂ ਦੇ ਤਹਿਤ ਗ੍ਰਿਫਤਾਰ ਪੰਜਾਬ ਦੇ ਅੰਦਰ ਕੀਤਾ ਗਿਆ। ਜੇ ਮੈਂ ਗੱਲ ਕਰਾਂ ਰਿਕਵਰੀ ਦੀ ਕਿ ਕਿੱਡੀ ਵੱਡੀ ਰਿਕਵਰੀ ਹੋਈ ਆ, ਤਾਂ ਹੈਰੋਇਨ ਦੀ ਗੱਲ ਕਰੀਏ ਤਾਂ ਨੱਬੇ ਕਿਲੋ ਦੇ ਕਰੀਬ ਨੱਬੇ ਕਿਲੋ ਦੇ ਕਰੀਬ ਹੈਰੋਇਨ ਜਿਹੜੀ ਆ, ਉਹ ਪੰਜਾਬ ਦੇ ਵੱਖ-ਵੱਖ ਹਿੱਸਿਆਂ ਚੋਂ ਜ਼ਬਤ ਕੀਤੀ ਗਈ ਆ। ਪਾਪੀ ਹਸਕ ਜਿਹਨੂੰ ਭੁੱਕੀ ਕਹਿ ਦਿੰਦੇ ਆ, ਗਿਆਰਾਂ ਸੌ ਅਠਾਈ ਕੇਜੀ ਜਿਹੜੀ ਆ ਭੁੱਕੀ ਮਿਲੀ ਆ। ਅਫੀਮ ਦੀ ਗੱਲ ਕਰੀਏ ਤਾਂ ਲਗਭਗ ਇਕਵੰਜਾ ਕਿਲੋ, ਗਾਂਜੇ ਦੀ ਗੱਲ ਕਰੀਏ ਤੇਰਾਂ ਕਿਲੋ। ਇਸੇ ਤਰੀਕੇ ਜਿਹੜੀ ਡਰੱਗ ਮਨੀ ਆ, ਡਰੱਗ ਮਨੀ ਵੀ ਲਗਭਗ ਤਰੇਹਠ ਲੱਖ ਰੁਪਇਆ, ਤਰੇਹਠ ਲੱਖ ਰੁਪਇਆ ਜਿਹੜਾ ਉਹ ਡਰੱਗ ਪੈਡਲਰਾਂ ਤੋਂ ਜਿਹੜਾ ਜ਼ਬਤ ਕੀਤਾ ਗਿਆ। ਇਹਦੇ ਨਾਲ ਦੀ ਨਾਲ ਜਿਹੜੇ ਸਮਗਲਰ ਜਿਹੜੇ ਸਮਗਲਰ ਜਿਹੜੇ ਗੈਂਗਸਟਰ ਇਹਨਾਂ ਸਮਿਆਂ ਦੌਰਾਨ ਪੰਜਾਬ ਪੁਲਿਸ ਨਾਲ ਚੇਜ਼ ਕਰਦੇ ਆ ਜਾਂ ਪੰਜਾਬ ਪੁਲਿਸ ਨੂੰ ਚੇਜ਼ ਕਰਦੇ ਆ, ਜਿਹੜੇ ਇਨਕਾਊਂਟਰ ਹੋਏ ਨੇ, ਉਹਨਾਂ ਵਿੱਚ ਲਗਭਗ ਅਠਾਈ ਵਿਅਕਤੀ ਜਿਹੜੇ ਨੇਗੇ, ਉਹ ਇਸ ਤਰ੍ਹਾਂ ਫੜੇ ਗਏ ਨੇ ਕਿ ਉਹਨਾਂ ਨੂੰ ਪੰਜਾਬ ਪੁਲਿਸ ਨੇ ਜਦੋਂ ਉਹਨਾਂ ਮੁੱਠਭੇੜ ਹੋਈ ਤਾਂ ਉਸ ਮੁੱਠਭੇੜ ਦੇ ਦੌਰਾਨ ਅਠਾਈ ਵਿਅਕਤੀ ਜਿਹੜੇ ਡਰੱਗ ਪੈਡਲਰ ਨੇ, ਜਿਹੜੇ ਨਸ਼ਾ ਵੇਚਣ ਵਾਲੇ ਨੇ, ਉਹ ਵੀ ਇੰਜਰਡ ਹੋਏ ਨੇਗੇ। ਇਹਦੇ ਨਾਲ ਦੀ ਨਾਲ ਜਿਨ੍ਹਾਂ ਡਰੱਗ ਪੈਡਲਰਾਂ ਨੇਗੇ, ਜਿਨ੍ਹਾਂ ਨਸ਼ਾ ਵੇਚਣ ਵਾਲੇ।
ਤਾਂ ਨਸ਼ੇ ਦੇ ਖਿਲਾਫ, ਡਰੱਗਸ ਦੇ ਖਿਲਾਫ ਕਿਸ ਤਰੀਕੇ ਦੇ ਨਾਲ ਐਕਸ਼ਨ ਹੋਇਆ, ਉਸ ਨੂੰ ਲੈ ਕੇ Harpal Cheema ਦੇ ਵੱਲੋਂ ਮੀਡੀਆ ਦੇ ਸਾਹਮਣੇ ਆਪਣੀ ਗੱਲ ਰੱਖੀ ਜਾ ਰਹੀ ਸੀ। ਕਾਬਲੇ ਗੌਰ ਹੈ ਕਿ ਸੋਲਾਂ ਮਾਰਚ ਦਾ ਦਿਨ ਹੈ ਔਰ ਠੀਕ ਤਿੰਨ ਸਾਲ ਪਹਿਲਾਂ ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਖਟਕੜ ਕਲਾਂ ਦੇ ਵਿੱਚ ਮੁੱਖ ਮੰਤਰੀ ਦੇ ਅਹੁਦੇ ਦੀ ਸਹੁੰ ਚੁੱਕੀ ਸੀ ਭਗਵੰਤ ਮਾਨ ਹੋਰਾਂ ਨੇ। ਤਿੰਨ ਸਾਲ ਸਰਕਾਰ ਬਣੀ ਦੇ ਹੋ ਚੁੱਕੇ ਨੇ ਤੇ ਉਸ ਨੂੰ ਲੈ ਕੇ ਮੀਡੀਆ ਦੇ ਮੁਖਾਤਿਬ ਖਜ਼ਾਨਾ ਮੰਤਰੀ ਹੁੰਦੇ ਹੋਏ ਨਜ਼ਰ ਆਏ। ਹੁਣ ਅੱਗੇ ਵਧਦੇ ਹਾਂ ਤੇ ਗੱਲ ਹੋਵੇਗੀ ਸੀਐਮ ਦੇ ਅਹੁਦੇ ਨੂੰ ਲੈ ਕੇ। ਮੁੱਖ ਮੰਤਰੀ ਬਦਲਣ ਦੇ ਸਵਾਲ ਦੇ ਉੱਤੇ ਅਰਵਿੰਦ ਕੇਜਰੀਵਾਲ ਨੇ ਜਵਾਬ ਦਿੱਤਾ, ਬੜਾ ਸਪਸ਼ਟ ਤੇ ਕੋਰਾ ਜਵਾਬ ਤੇ ਕਿਹਾ ਕਿ ਭਗਵੰਤ ਮਾਨ ਪੂਰੇ ਪੰਜ ਸਾਲ ਪੰਜਾਬ ਦੇ ਸੀਐਮ ਰਹਿਣਗੇ। ਅਰਵਿੰਦ ਕੇਜਰੀਵਾਲ ਪੰਜਾਬ ਪਹੁੰਚੇ ਹੋਏ ਨੇ। ਅੰਮ੍ਰਿਤਸਰ ਦੇ ਵਿੱਚ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ ਦੇ ਵਿੱਚ ਉਹ ਨਤਮਸਤਕ ਹੋਏ ਤੇ ਉਸ ਦੇ ਵਿੱਚ ਸਵਾਲ ਹੋਇਆ ਮੁੱਖ ਮੰਤਰੀ ਬਦਲਣ ਦੀਆਂ ਚਰਚਾਵਾਂ ਨੂੰ ਲੈ ਕੇ, ਤਾਂ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਅਗਲੇ ਦੋ ਸਾਲ ਮੁੱਖ ਮੰਤਰੀ ਬਣੇ ਰਹਿਣਗੇ ਭਗਵੰਤ ਮਾਨ, ਯਾਨੀ ਪੂਰੇ ਪੰਜ ਸਾਲ ਰਹਿਣਗੇ। ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਉਸ ਤੋਂ ਅਗਲੇ ਵੀ ਪੰਜ ਸਾਲ ਭਗਵੰਤ ਮਾਨ ਹੀ ਸੀਐਮ ਰਹਿਣਗੇ।
ਇਸ ਦਾ ਤੁਸੀਂ ਇੱਕ ਅਰਥ ਇਹ ਵੀ ਕੱਢ ਸਕਦੇ ਹੋ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇੱਕ ਵੱਡੀ ਜਿੱਤ ਦਾ ਦਾਅਵਾ ਅਰਵਿੰਦ ਕੇਜਰੀਵਾਲ ਕਰਦੇ ਹੋਏ ਨਜ਼ਰ ਆਏ ਨੇ ਕਿ ਜਿਵੇਂ ਦੋ ਹਜ਼ਾਰ ਬਾਈ ਦੇ ਵਿੱਚ ਜਿੱਤੀ ਸੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ, ਉਸ ਤਰੀਕੇ ਨਾਲ ਹੀ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਜਿੱਤਾਂਗੇ ਤੇ ਪੰਜ ਸਾਲ ਇੱਕ ਵਾਰ ਫਿਰ ਤੋਂ ਸਰਕਾਰ ਬਣਾਵਾਂਗੇ ਤੇ ਮੁੱਖ ਮੰਤਰੀ ਭਗਵੰਤ ਮਾਨ ਹੀ ਹੋਣਗੇ। ਪੰਜ ਸਾਲ ਦੇ ਲਈ ਪੰਜਾਬ ਦੇ ਲੋਕਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਚੁਣਿਆ ਤੇ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਮੁੱਖ ਮੰਤਰੀ ਭਗਵੰਤ ਮਾਨ ਬਣਨਗੇ ਅਗਲੇ ਪੰਜ ਸਾਲ ਦੇ ਲਈ ਵੀ। ਕਾਬਲੇ ਗੌਰ ਹੈ ਕਿ ਸਰਕਾਰ ਦੇ ਤਿੰਨ ਸਾਲ ਪੂਰੇ ਹੋਣ ਦੇ ਉੱਤੇ ਸੀਐਮ ਮਾਨ ਤੇ ਅਰਵਿੰਦ ਕੇਜਰੀਵਾਲ ਦਰਬਾਰ ਸਾਹਿਬ ਪਹੁੰਚੇ, ਨਤਮਸਤਕ ਹੋਏ। ਇਸ ਦੌਰਾਨ ਉਹਨਾਂ ਦੇ ਵੱਲੋਂ ਇਹ ਸਟੇਟਮੈਂਟ ਦਿੱਤੀ ਗਈ।
मान साहब पांच साल पूरे करेंगे, आप चिंता मत कीजिए, और अगले पांच साल भी पूरे करेंगे और अगले अगले पांच साल भी पूरे।
ਤਾਂ ਪੰਜ ਸਾਲ ਪੂਰੇ ਕਰਨਗੇ। ਹਾਲਾਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਿਸ ਦੀ ਸਰਕਾਰ ਬਣਦੀ ਹੈ, ਕਿਹੜੀ ਪਾਰਟੀ ਦੇ ਹੱਕ ਦੇ ਵਿੱਚ ਲੋਕਾਂ ਲੋਕਾਂ ਦੇ ਵੱਲੋਂ ਵੋਟਾਂ ਪਾਈਆਂ ਜਾਂਦੀਆਂ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ, ਪਰ ਦਾਅਵੇ ਆਪੋ ਆਪਣੇ ਨੇ। ਇੱਕ ਪਾਸੇ ਤਿੰਨ ਸਾਲ ਦੇ ਕੰਮ ਗਿਣਵਾਏ ਜਾ ਰਹੇ ਨੇ ਆਮ ਆਦਮੀ ਪਾਰਟੀ ਦੇ ਵੱਲੋਂ, ਤਾਂ ਦੂਜੇ ਪਾਸੇ ਵਿਰੋਧੀ ਘੇਰ ਰਹੇ ਨੇ ਸਰਕਾਰ ਨੂੰ। ਪੰਜਾਬ ਸਰਕਾਰ ਦੇ ਤਿੰਨ ਸਾਲ ਪੂਰੇ ਹੋਣ ਦੇ ਉੱਤੇ ਬੀਜੇਪੀ ਨੇ ਹੱਲਾ ਬੋਲਿਆ ਤੇ ਕਿਹਾ ਕਿ ਸੂਬੇ 'ਚ ਵੱਖ-ਵੱਖ ਜਿਹੜੇ ਵਾਅਦੇ ਸੀ ਉਹ ਪੂਰੇ ਨਹੀਂ ਹੋਏ ਔਰ ਬੀਜੇਪੀ ਦੇ ਵੱਲੋਂ ਪੰਜਾਬ ਭਰ ਦੇ ਵਿੱਚ ਧਰਨੇ ਪ੍ਰਦਰਸ਼ਨ ਕੀਤੇ ਗਏ। ਇੱਕ ਨਾਅਰਾ ਦਿੱਤਾ ਗਿਆ, ਨਾ ਵਿਕਾਸ ਨਾ ਇਨਸਾਫ। ਇਸ ਨਾਅਰੇ ਦੇ ਹੇਠ ਹੀ ਬੀਜੇਪੀ ਦੇ ਵੱਲੋਂ ਇਹ ਪ੍ਰਦਰਸ਼ਨ ਕੀਤੇ ਗਏ। ਤਿੰਨ ਤਸਵੀਰਾਂ ਤੁਹਾਡੇ ਸਾਹਮਣੇ ਨੇ। ਆਮ ਆਦਮੀ ਪਾਰਟੀ ਨੇ ਚੋਣਾਂ ਦੌਰਾਨ ਕੀਤੇ ਵਾਅਦੇ ਪੂਰੇ ਨਹੀਂ ਕੀਤੇ, ਬੀਜੇਪੀ ਨੇ ਇਲਜ਼ਾਮ ਲਗਾਇਆ ਤੇ ਇਲਜ਼ਾਮ ਲਗਾਇਆ ਕਿ ਮਹਿਲਾਵਾਂ ਦੇ ਨਾਲ ਕੀਤਾ ਗਿਆ ਇੱਕ ਹਜ਼ਾਰ ਰੁਪਏ ਵਾਲਾ ਵਾਅਦਾ ਪੂਰਾ ਨਹੀਂ ਹੋਇਆ। ਪੰਜਾਬ ਦੀ ਕਾਨੂੰਨ ਵਿਵਸਥਾ ਉੱਨੀ ਸੌ ਅੱਸੀ ਵਰਗੀ ਹੋ ਚੁੱਕੀ ਹੈ, ਇਹ ਵੀ ਬੀਜੇਪੀ ਵੱਲੋਂ ਇਲਜ਼ਾਮ ਲਗਾਏ ਗਏ ਤੇ ਦਾਅਵਾ ਕੀਤਾ ਗਿਆ ਕਿ ਪੰਜਾਬ 'ਚ ਹੁਣ ਤੱਕ ਤੇਰਾਂ ਬਲਾਸਟ ਹੋ ਚੁੱਕੇ ਨੇ, ਸੂਬੇ 'ਚ ਹਰ ਤੀਜੇ ਵਿਅਕਤੀ ਨੂੰ ਧਮਕੀਆਂ ਮਿਲ ਰਹੀਆਂ ਨੇ। ਤਾਂ ਪਟਿਆਲਾ, ਫਤਿਹਗੜ੍ਹ ਸਾਹਿਬ ਤੇ ਗੁਰਦਾਸਪੁਰ ਦੀਆਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਗਿਆ ਵੱਖ-ਵੱਖ ਥਾਵਾਂ ਦੇ ਉੱਤੇ ਬੀਜੇਪੀ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ।
ਕੇਜਰੀਵਾਲ ਸਾਹਿਬ ਭਗਵੰਤ ਮਾਨ ਦੇ ਮੂਹਰੇ ਸੱਚ ਦੱਸ ਗਏ, ਲੋਕਾਂ ਨੂੰ ਵੀ ਸੱਚ ਸੁਣਾ ਗਏ ਬਈ ਭਾਈ ਤਿੰਨ ਸਾਲ ਸਰਕਾਰ ਦੇ ਅੱਜ ਹੋ ਗਏ ਪੂਰੇ। ਅੱਜ ਸਭ ਤੋਂ ਵੱਧ ਜੇ ਪੰਜਾਬ 'ਚ ਕਰਪਸ਼ਨ ਆ ਤਾਂ ਉਹ ਪੰਜਾਬ 'ਚ ਆ, ਜੇ ਸਭ ਤੋਂ ਵੱਧ ਨਸ਼ਾ ਏ ਤਾਂ ਉਹ ਪੰਜਾਬ 'ਚ ਆ। ਦੋਨੋਂ ਚੀਜ਼ਾਂ ਉਹ ਸਾਰੀ ਕੈਬਨਿਟ ਤੇ ਮੁੱਖ ਮੰਤਰੀ ਦੇ ਮੂਹਰੇ ਕਹਿ ਕੇ ਆ ਗੱਲ ਤੁਹਾਨੂੰ ਦੱਸ ਗਏ ਆ। ਹੁਣ ਅੱਗੇ ਆਪਾਂ ਆਪ ਸਮਝਦਾਰ ਆ, ਇਸ਼ਾਰਾ ਹੀ ਬਹੁਤ।
ਤਾਂ ਖੂਬ ਇੱਕ ਦੂਜੇ ਦੇ ਉੱਤੇ ਨਿਸ਼ਾਨੇ ਸਾਧੇ ਜਾ ਰਹੇ ਨੇ। ਇਸ ਸਭ ਦੇ ਵਿਚਾਲੇ ਜਲੰਧਰ ਦੇ ਵਿੱਚ ਇੱਕ ਵੱਡੀ ਲਾਪਰਵਾਹੀ ਦੀ ਤਸਵੀਰ ਸਾਹਮਣੇ ਆਈ ਹੈ, ਉਸ ਦਾ ਰੁਖ ਕਰਦੇ ਹਾਂ, ਜਿੱਥੇ ਇੱਕ ਇਨੋਵਾ ਕਾਰ ਫਾਟਕ ਕ੍ਰਾਸ ਕਰਦੇ ਹੋਏ ਵਿਚਾਲੇ ਹੀ ਫਸ ਗਈ। ਇਹ ਤਸਵੀਰ ਦੇਖੋ ਬਹੁਤ ਧਿਆਨ ਦੇ ਨਾਲ, ਜਿਸ ਤੋਂ ਬਾਅਦ ਗੇਟਮੈਨ ਦੇ ਵੱਲੋਂ ਫਾਟਕ ਨੂੰ ਬੰਦ ਕਰ ਦਿੱਤਾ ਗਿਆ। ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿ ਇੱਕ ਪਾਸੇ ਇਨੋਵਾ ਕਾਰ ਫਸੀ ਹੋਈ ਹੈ ਤਾਂ ਦੂਜੇ ਪਾਸੇ ਰੇਲਵੇ ਲਾਈਨ ਤੋਂ ਟ੍ਰੇਨ ਲੰਘ ਰਹੀ ਹੈ। ਹਾਲਾਂਕਿ ਜੇਕਰ ਇਹ ਟਰੈਕ ਦੇ ਉੱਤੇ ਵੀ ਟ੍ਰੇਨ ਆ ਜਾਂਦੀ ਤਾਂ ਕੋਈ ਵੱਡਾ ਹਾਦਸਾ ਵਾਪਰ ਸਕਦਾ ਸੀ। ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਦੋ ਕਹਾਣੀਆਂ ਬਿਆਨ ਕਰਦੀਆਂ ਨੇ। ਇੱਕ ਪਾਸੇ ਤਾਂ ਗੇਟਮੈਨ ਨੇ ਤਾਂ ਆਪਣੀ ਡਿਊਟੀ ਨਿਭਾਉਣੀ ਹੈ ਕਿ ਉਹਨਾਂ ਨੇ ਫਾਟਕ ਬੰਦ ਕਰਨਾ ਹੁੰਦਾ ਹੈ, ਪਰ ਦੂਜੇ ਪਾਸੇ ਕਈ ਵਾਰ ਲੋਕ ਬਹੁਤ ਕਾਹਲੀ ਕਰਦੇ ਨੇ ਔਰ ਕਾਹਲੀ ਇਸ ਤਰੀਕੇ ਦੀ ਹੁੰਦੀ ਹੈ ਕਿ ਫਾਟਕ ਥੋੜ੍ਹਾ ਜਿਹਾ ਬੰਦ ਹੋ ਰਿਹਾ ਹੁੰਦਾ, ਉਸ ਵਿਚਾਲੇ ਜਾ ਕੇ ਆਪਣੀ ਗੱਡੀ ਫਸਾ ਲੈਂਦੇ ਨੇ ਕਿ ਅਸੀਂ ਤਾਂ ਨਿਕਲ ਹੀ ਜਾਵਾਂਗੇ। ਪਰ ਦੂਜੇ ਪਾਸੇ ਜਿਹੜੇ ਗੇਟਮੈਨ ਹੁੰਦੇ ਨੇ ਉਹਨਾਂ ਦੇ ਸਾਹਮਣੇ ਕੀ ਆਪਸ਼ਨ ਹੁੰਦੀ ਹੈ? ਉਹਨਾਂ ਦੇ ਤਾਂ ਆਪਣੀ ਡਿਊਟੀ ਨਿਭਾਉਣੀ ਹੈ। ਖੈਰ, ਇਹ ਗੇਟ ਬੰਦ ਕਰ ਦਿੱਤਾ ਗਿਆ, ਇਨੋਵਾ ਫਸੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਜਿਸ ਟਰੈਕ ਦੇ ਉੱਤੇ ਟ੍ਰੇਨ ਆਈ ਉਹ ਪਰਲੇ ਪਾਸੇ ਸੀ, ਬਿਲਕੁਲ ਟਰੈਕ ਦੇ ਉੱਤੇ ਇਨੋਵਾ ਨਹੀਂ ਹੈ। ਇਨੋਵਾ ਸਵਾਰ ਨੇ ਕੀ ਕੀਤਾ, ਬਿਲਕੁਲ ਮੋੜ ਮੋੜ ਕੇ ਗੱਡੀ ਬਿਲਕੁਲ ਫਾਟਕਾਂ ਦੇ ਨਾਲ ਲਿਆ ਕੇ ਖੜਾ ਦਿੱਤੀ, ਜਿਹੜਾ ਉਹ ਫਾਟਕ ਲੱਗਿਆ ਹੁੰਦਾ ਏ। ਔਰ ਜੇ ਬਿਲਕੁਲ ਟਰੈਕ ਦੇ ਉੱਤੇ ਦੇਖੀਏ ਤਾਂ ਤਸਵੀਰ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇਨੋਵਾ ਕਾਰ ਟਰੈਕ ਤੋਂ ਥੋੜੀ ਇੱਧਰ ਵਾਲੇ ਪਾਸੇ ਹੈ, ਟਰੈਕ ਤੋਂ ਥੋੜੀ ਇੱਧਰ ਪਾਸੇ ਹੈ। ਜੇ ਇਸ ਟਰੈਕ ਦੇ ਉੱਤੇ ਵੀ ਟ੍ਰੇਨ ਆਉਂਦੀ ਤਾਂ ਇਹ, ਕਿਉਂਕਿ ਟ੍ਰੇਨ ਰਫ਼ਤਾਰ ਹੁੰਦੀ ਹੈ, ਤਾਂ ਫਿਰ ਇੱਥੇ ਦਿੱਕਤ ਆ ਸਕਦੀ ਸੀ। ਹਾਲਾਂਕਿ ਥੋੜਾ ਜਿਹਾ ਟਰੈਕ ਤੋਂ ਦੂਜੇ ਪਾਸੇ ਹੈ, ਪਰ ਆਪਣੇ ਆਪ ਦੇ ਵਿੱਚ ਹੈਰਾਨ ਕਰਨ ਵਾਲਾ ਮਾਮਲਾ ਜ਼ਰੂਰ ਹੈ ਕਿ ਆਖਿਰ ਇੰਨੀ ਵੀ ਕਿਹੜੀ ਚੀਜ਼ ਦੀ ਕਾਹਲੀ ਲੋਕਾਂ ਦੇ ਵੱਲੋਂ ਜੋ ਕੀਤੀ ਜਾਂਦੀ ਹੈ। ਆਮ ਤੌਰ ਤੇ ਰੇਲਵੇ ਫਾਟਕ ਦੇ ਹੇਠਾਂ ਤੋਂ ਲੋਕ ਸਕੂਟਰ ਕੱਢ ਰਹੇ ਆ, ਕੋਈ ਸਾਈਕਲ ਕੱਢ ਰਿਹਾ, ਕੋਈ ਪੈਦਲ ਜਾ ਰਿਹਾ ਹੈ। ਰੋਕਣ ਦਾ ਸਿੱਧਾ ਜਿਹਾ ਮਤਲਬ ਹੁੰਦਾ ਕਿ ਰੁਕ ਜਾਓ, ਫਾਟਕ ਖੁੱਲਣਗੇ ਉਸ ਤੋਂ ਬਾਅਦ ਅੱਗੇ ਤੁਰਿਓ। ਤੇ ਜਲੰਧਰ ਦੇ ਵਿੱਚ ਇੱਕ ਸ਼ਖਸ ਦੇ ਵੱਲੋਂ ਇਨੋਵਾ ਕਾਰ ਹੀ ਵਿਚਾਲੇ ਫਸਾ ਲਈ ਗਈ। ਹਾਲਾਂਕਿ ਰਾਹਤ ਦੀ ਗੱਲ ਰਹੀ ਕਿ ਟਰੈਕ ਪਰਲੇ ਪਾਸੇ ਦੇ ਉੱਤੇ ਟ੍ਰੇਨ ਆ ਰਹੀ ਸੀ, ਟ੍ਰੇਨ ਲੰਘਦੀ ਵੀ ਤੁਹਾਨੂੰ ਨਜ਼ਰ ਆ ਰਹੀ ਹੈ, ਪੂਰੀ ਰਫ਼ਤਾਰ ਦੇ ਨਾਲ ਉੱਥੋਂ ਟ੍ਰੇਨ ਲੰਘੀ ਹੈ। ਰੇਲਵੇ ਫਾਟਕ ਦੇ ਵਿਚਾਲੇ ਇਹ ਕਾਰ ਫਸੀ ਰਹੀ। ਇੱਕ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ ਲੁਧਿਆਣਾ ਤੋਂ। ਲੁਧਿਆਣਾ ਦੇ ਗਿਆਸਪੁਰਾ ਦੇ ਵਿੱਚ ਚੱਲਦੀ ਕਾਰ ਨੂੰ ਅੱਗ ਲੱਗ ਗਈ। ਅੱਗ ਲੱਗਣ ਦੇ ਨਾਲ ਬੁਰੀ ਤਰ੍ਹਾਂ ਕਾਰ ਨੁਕਸਾਨੀ ਗਈ ਹੈ ਔਰ ਉਸ ਦੀਆਂ ਕੁਝ ਤਸਵੀਰਾਂ, ਸੀਐਨਜੀ ਕਾਰ ਸੀ, ਕਾਰ ਸਵਾਰਾਂ ਨੇ ਫੁਰਤੀ ਦੇ ਨਾਲ ਨਿਕਲ ਕੇ ਫਿਰ ਆਪਣੀ ਜਾਨ ਬਚਾਈ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਫਾਇਰ ਬ੍ਰਿਗੇਡ ਦੇ ਨਾਲ ਮਿਲ ਕੇ ਅੱਗ ਦੇ ਉੱਤੇ ਕਾਬੂ ਪਾਇਆ। ਤਾਂ ਇੱਕ ਸੀਐਨਜੀ ਕਾਰ ਦੱਸੀ ਜਾ ਰਹੀ ਹੈ ਜਿਸ ਨੂੰ ਅੱਗ ਲੱਗ ਗਈ ਔਰ ਇਸ ਦੀ ਵਜ੍ਹਾ ਦੇ ਨਾਲ ਹਫੜਾ ਦਫੜੀ ਦਾ ਮਾਹੌਲ ਬਣ ਗਿਆ।
गाड़ी तो बिल्कुल नहीं है।